ਆ ਜਿਹੜਾ ਅਖੰਡ ਪਾਠ ਬਾਬਾ ਰਾਜ ਸਿੰਘ ਕਾਲ ਝਰਾਣੀ ਵਾਲੇ ਨੇ ਕੀਤਾ, 48 ਘੰਟਿਆਂ ਦੇ ਵਿੱਚ ਕਹਿੰਦੇ ਅਖੰਡ ਪਾਠ ਜਿਹੜਾ ਉਹ ਸੰਪੂਰਨ ਹੋਇਆ ਵਾ। ਯਾਰ ਇਹ ਤਾਂ ਅਭਿਆਸ ਆ, 48 ਘੰਟੇ ਕੋਈ ਵੀ ਬਹਿ ਸਕਦਾ। ਉਹ ਦੇਖੋ ਪਹਾੜਾਂ ਦੇ ਉੱਤੇ ਚੜ੍ਹ ਚੜ੍ਹ ਕੇ ਚੋਟੀਆਂ ਦੇ ਉੱਤੇ ਬੈਠੇ ਆ ਬਰਫਾਂ ਦੇ ਵਿੱਚ, ਤੇ ਇਹ ਤਾਂ ਬਾਬਾ ਫੇਰ ਵੀ ਏਸੀ ਦੇ ਵਿੱਚ ਬੈਠਾ। ਇਹ ਅਭਿਆਸ ਆ, 48 ਘੰਟੇ ਬਹਿਣਾ ਕੋਈ ਔਖੀ ਗੱਲ ਨਹੀਂ। ਲੇਕਿਨ ਅਸੀਂ ਇਹਨਾਂ ਨੂੰ ਇੰਨੇ ਕੁ YouTube 'ਤੇ ਮਿਲੀਅਨ ਮੇਰਾ ਖਿਆਲ ਵਿਊ ਆ ਇਹਦੇ, ਜੇ ਲੱਖਾਂ ਦੇ ਵਿੱਚ ਲਾਈਕ ਆ ਤੇ ਮਿਲੀਅਨ ਇਹਦੇ ਵਿਊ ਹੋਣੇ ਆ YouTube 'ਤੇ। ਇਹ ਕੋਈ ਵੀ ਕਰ ਸਕਦਾ, ਲੇਕਿਨ ਇਹਨੂੰ ਜਿੱਦਾਂ ਬਾਬੇ ਨੂੰ ਇਹਨੂੰ ਠਾਲਿਆ, ਇਸ ਅਖੰਡ ਪਾਠ ਨੂੰ ਸੰਪੂਰਨ ਨਹੀਂ ਕਹਿ ਸਕਦੇ, ਇਹਨੂੰ ਕਹਿ ਸਕਦੇ ਇਸ ਬਾਬੇ ਦਾ ਹੰਕਾਰ ਟੁੱਟਾ। ਇਹਦੇ ਮਨ ਦੇ ਵਿੱਚ ਇਹੋ ਸੀ ਵੀ ਮੈਂ ਕਰ ਸਕਦਾ, ਇਹਨੂੰ ਫੜ ਕੇ ਠਾਲਿਆ। 1 ਮਿੰਟ ਦੀ ਵੀਡੀਓ ਬਣਾ ਕੇ ਸਾਨੂੰ ਪਾ ਦਿੱਤੀ ਇਹਨਾਂ ਨੇ YouTube 'ਤੇ ਵੀ ਅਖੰਡ ਪਾਠ 48 ਘੰਟਿਆਂ 'ਚ ਸੰਪੂਰਨ ਹੋਇਆ। ਸਾਨੂੰ ਇਸ ਗੱਲ ਦਾ ਕੀ ਪਤਾ ਵੀ ਇਹ ਸੰਪੂਰਨ ਹੋਇਆ ਕਿ ਨਹੀਂ ਹੋਇਆ। ਇਹ ਪਤਾ ਨਹੀਂ ਜਿੱਦਾਂ ਇਹਨੂੰ ਅੰਤਮ ਸਮੇਂ ਦੇ ਵਿੱਚ ਇੱਦਾਂ ਠਾਲਣ ਡਏ ਆ, ਇਹ ਪਤਾ ਨਹੀਂ ਕਦੋਂ ਕੁ ਦਾ ਸੁੱਤਾ ਹੋਣਾ। ਸਾਨੂੰ ਤਾਂ ਵੀਡੀਓ 1 ਮਿੰਟ ਦੀ ਦਿਖਾਈ ਨਾ, ਅੱਧੇ ਮਿੰਟ ਦੀ। ਯਾਰ ਇਹਨਾਂ ਲੋਕਾਂ ਦੇ ਪਿੱਛੇ ਨਾ ਲੱਗੋ। ਪਿੱਛੇ ਜੇ ਵੀ ਇੱਕ ਵੀਡੀਓ ਘੁੰਮਦੀ ਸੀ, ਉਹ ਇੱਕ ਬਾਬੇ ਦੇ ਨੱਕ ਪੂੰਝਣ ਵਾਲੇ ਰੁਮਾਲ ਵੀ ਰੱਖੇ ਹੋਏ ਲੋਕਾਂ ਨੇ ਘਰਾਂ ਦੇ ਵਿੱਚ, ਉਹ ਧੋਤੇ ਵੀ ਕੋਈ ਨਹੀਂ। ਤੇ ਲੋਕੀ ਜਿਹੜੇ ਆ ਉਹਨਾਂ ਨੂੰ ਹੀ ਅੱਖਾਂ ਨੂੰ ਲਾ ਲਾ ਕੇ ਚੁੰਮੀ ਜਾਣ ਡੇ ਆ, ਮੱਥੇ ਟੇਕੀ ਜਾਣ ਡੇ ਆ। ਯਾਰ ਇਹਨਾਂ ਦੀਆਂ ਪ੍ਰਾਪਤੀਆਂ ਦੱਸੋ, ਇਹਨਾਂ ਦੀਆਂ ਵਡਿਆਈਆਂ ਦੱਸੋ। ਹੁਣ ਆਹ ਕਾਲ ਝਰਾਣੀ ਵਾਲਾ ਬਾਬਾ ਮਰ ਗਿਆ ਤੇ ਇਹਦਾ ਗੁਰਦੁਆਰਾ ਸਾਹਿਬ ਬਣ ਜਾਣਾ, ਉੱਤੇ ਲਿਖ ਲੈਣਾ ਧੰਨ ਧੰਨ ਬਾਬਾ ਰਾਜ ਸਿੰਘ ਜੀ ਕਾਲ ਝਰਾਣੀ ਵਾਲੇ 1008, ਤੇ ਉੱਥੋਂ ਹੀ ਲੋਕਾਂ ਨੂੰ ਪੁੱਤ ਮਿਲਣ ਲੱਗ ਪੈਣੇ ਆ, ਉੱਥੋਂ ਹੀ ਲੋਕਾਂ ਦੀਆਂ ਮੰਗਾਂ ਪੂਰੀਆਂ ਹੋਣ ਲੱਗ ਪੈਣੀਆਂ, ਬਹੁਤ ਕਰਨੀ ਵਾਲੇ ਆ। ਉਹ ਕੁਛ ਅਕਲ ਨੂੰ ਹੱਥ ਮਾਰੋ ਯਾਰ, ਸੁਧਰ ਜਾਓ। ਸਾਡੇ ਗੁਰੂਆਂ ਨੇ ਇਹ ਨਹੀਂ ਸਾਨੂੰ ਸਿਖਾਇਆ, ਸਾਡੇ ਗੁਰੂਆਂ ਨੇ ਇਹਨਾਂ ਦੇ ਵਿੱਚੋਂ ਕੱਢਿਆ ਸੀ ਸਾਨੂੰ ਵੀ ਪੁਜਾਰੀ ਦੇ ਢਾਂਚੇ ਵਿੱਚੋਂ। ਉਹ ਤਾਂ ਸ਼ਹਾਦਤਾਂ ਹੋਈਆਂ, ਹੋਰ ਉਹਨਾਂ ਦੀ ਆਪਣੀ ਕੋਈ ਨਿੱਜੀ ਨਹੀਂ ਸੀ ਲੜਾਈ, ਉਹ ਸਾਡੇ ਵਾਸਤੇ ਲੜੇ ਸੀ। ਲੇਕਿਨ ਪੁਜਾਰੀ ਨੇ ਉਹੋ ਹੀ ਹੁਣ ਗੱਦੀ 'ਤੇ ਬਿਠਾ ਲਏ ਆ, ਉਹਨਾਂ ਨੂੰ ਪੂਜਣ ਲਾਤਾ। ਜੇ ਉਹਨਾਂ ਵਿੱਚ ਸ਼ਕਤੀਆਂ ਹੁੰਦੀਆਂ ਤੇ ਇਹ ਗੁਰਦੁਆਰੇ ਤੇ ਨਹੀਂ ਸੀ ਬਣਨੇ। ਹੁਣ ਜੇਲ੍ਹਾਂ ਵਿੱਚ ਬੰਦੀ ਸਿੰਘ 35-35 ਸਾਲ ਹੋ ਗਏ ਆ, ਉਹ ਕੀ ਪਾਠ ਨਹੀਂ ਕਰਦੇ?
ਉਹ ਵੀ ਤਾਂ ਪਾਠ ਕਰਦੇ ਹੀ ਆ। ਇਸ ਬਾਬੇ ਨੂੰ ਕਹਿ ਉੱਥੇ ਕਿਸਾਨਾਂ ਦੇ ਨਾਲ ਬਹਿ ਕੇ ਦਿਖਾ ਤਾਂ, 24 ਘੰਟੇ ਇੱਕ ਜਗ੍ਹਾ ਬਹਿ ਕੇ ਦਿਖਾ ਦੇ, ਨਹੀਂ ਹੋਣਾ। ਇਹ ਸਭ ਏਸੀਆਂ ਦੇ ਵਿੱਚ ਚੱਲਣ ਡਿਆ ਕੰਮ। ਇਹ ਸਭ ਸਾਨੂੰ ਕਹਾਣੀਆਂ ਬਣਾ ਬਣਾ ਕੇ ਸੁਣਾਈ ਜਾ ਰਹੇ ਆ। ਹੁਣ ਇੱਕ ਆਹ ਬਾਬਾ ਦੇਖ ਲਓ, ਇਹਦਾ ਵੀ ਗੁਰਦੁਆਰਾ ਸਾਹਿਬ ਬਣਿਆ। ਇਹ ਪਾਲਕੀਆਂ ਦੇ ਵਿੱਚ ਘੁੰਮਦੇ ਹੀ। ਜੋ ਕੁਛ ਕਰਦਾ ਨਾ ਬੰਦਾ ਧਰਤੀ ਤੇ ਆਇਆ, ਉਹ ਆਪਣੇ ਵਾਸਤੇ ਕਰਦਾ, ਕਿਸੇ ਵਾਸਤੇ ਕੋਈ ਕੋਈ ਲੜਦਾ। ਅੱਜ ਕੱਲ੍ਹ ਦੇ ਜ਼ਮਾਨੇ ਵਿੱਚ ਤਾਂ ਬਿਲਕੁਲ ਹੀ ਕੋਈ ਨਹੀਂ ਕਿਸੇ ਲਈ ਲੜਦਾ। ਅਸੀਂ ਕਦੋਂ ਨੂੰ ਸੁਧਰਾਂਗੇ? ਜੋ ਕੁਛ ਹੈ ਤੁਹਾਡੇ ਅੰਦਰ ਆ। ਇਹ ਤੁਹਾਨੂੰ ਪੁੱਠੀਆਂ ਸਿੱਧੀਆਂ ਕਹਾਣੀਆਂ ਸੁਣਾ ਸੁਣਾ ਕੇ ਬਸ ਆਪਣੇ ਮਗਰ ਲਾਇਆ ਹੋਇਆ ਇਹਨਾਂ ਨੇ। ਯਾਰ ਤੁਸੀਂ ਆਪਣੇ ਬੱਚਿਆਂ ਦੇ ਮੂੰਹ ਚੋਂ ਖੋਹ ਕੇ ਇਹਨਾਂ ਦੇ ਬੱਚੇ ਪਾਲਣ ਡਏ ਆ, ਤੁਸੀਂ ਇਹ ਵੀ ਕਦੀ ਸੋਚ ਕੇ ਦੇਖਿਆ? ਜਿਹੜਾ ਤੁਸੀਂ 10-10 ਹਜ਼ਾਰ ਰੁਪਈਆ ਏਡੀ ਏਡੀ ਦੂਰ ਜਾ ਕੇ ਲਾਉਂਦੇ ਆ, ਉਹੋ ਹੀ 10,000 ਆਪਣੇ ਬੱਚੇ ਤੇ ਲਾਓ। ਇਹ ਚੀਜ਼ਾਂ, ਇਸ ਜੋ ਚਮਤਕਾਰ ਆ ਦਿਖਾਉਣ ਦੇ, ਜੇ ਚਮਤਕਾਰ ਹੁੰਦੇ ਨਾ ਇਨਸਾਨ ਦੇ ਵਿੱਚ ਤੇ ਆਹ ਸ਼ਹਾਦਤਾਂ ਨਾ ਹੁੰਦੀਆਂ। ਸੁਧਰੋ ਭਰਾਵੋ, ਇਹਨਾਂ ਗੱਲਾਂ ਨੂੰ ਸਮਝੋ। ਇਹ ਜੋ ਕੁਛ ਹੈਗਾ ਸਾਰਾ ਪੁਜਾਰੀ ਦਾ, ਬੰਦੇ ਦਾ ਆਪਣਾ ਖੇਡ ਰਚਿਆ ਹੋਇਆ। ਇਹ ਜੋ ਗ੍ਰੰਥ ਲਿਖੇ ਗਏ ਆ, ਜੋ ਇਹ ਸ਼ਾਸਤਰ ਲਿਖੇ ਗਏ ਆ, ਉਹ ਸਾਰੇ ਇਹਨਾਂ ਨੇ ਆਪਣੇ ਹਿਸਾਬ ਨਾਲ, ਆਪਣੇ ਟਾਈਮ ਦੇ ਹਿਸਾਬ ਨਾਲ ਲਿਖੇ ਹੋਏ ਆ। ਟਾਈਮ ਦੇ ਟਾਈਮ ਨਾਲ ਇਹਨਾਂ ਨੇ ਬਦਲ ਦਿੱਤੇ ਹੋਏ ਆ। ਬਸ ਇੰਨੀਆਂ ਕੁ ਗੱਲਾਂ ਕਰਨੀਆਂ ਸੀ। ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।